ਫਗਵਾੜਾ ਦੇ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਵਿਖੇ ਸ਼ਿਵ ਸੈਨਾ ਪੰਜਾਬ ਵੱਲੋਂ ਜਾਗੋ ਹਿੰਦੂ ਮਹਾਸੰਮੇਲਨ ਦਾ ਆਯੋਜਨ ਹੋਇਆ, ਜਿੱਥੇ ਕਿ ਪੰਜਾਬ ਭਰ ਤੋਂ ਸ਼ਿਵ ਸੈਨਾ ਨੇਤਾਵਾਂ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਜਾਗੋ ਵੀ ਕੱਢੀ ਗਈ, ਜੋ ਕਿ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਵਿਖੇ ਸ਼ੁਰੂ ਹੋ ਕੇ ਅਤੇ ਮੰਦਿਰ ਵਿਖੇ ਸਮਾਪਤ ਹੋਈ। ਇਸ ਮੌਕੇ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਪੰਜਾਬ ਸੰਜੀਵ ਧਨੌਲੀ ਨੇ ਕਿਹਾ ਕਿ ਇਹ ਯਾਤਰਾ ਪਹਿਲਾਂ ਪਟਿਆਲਾ ਤੋਂ ਸ਼ੁਰੂ ਕੀਤੀ ਗਈ, ਫਿਰ ਲੁਧਿਆਣਾ ਵਿਖੇ ਕੱਢੀ ਗਈ, ਫਿਰ ਅੰਮ੍ਰਿਤਸਰ ਵਿਖੇ ਕੱਢੀ ਗਈ ਤੇ ਅੱਜ ਫਗਵਾੜਾ ਵਿਖੇ ਕੱਢੀ ਗਈ ਅਤੇ ਇਹ ਯਾਤਰਾ ਇਸੇ ਤਰ੍ਹਾਂ ਪੰਜਾਬ ਭਰ ਵਿੱਚ ਚੱਲਦੀ ਰਹੇਗੀ ਤੇ ਅਗਲੀ ਯਾਤਰਾ ਪਠਾਨਕੋਟ ਵਿਖੇ ਕੱਢੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਹ ਯਾਤਰਾ ਇਸ ਲਈ ਕੱਢੀ ਜਾ ਰਹੀ ਹੈ ਕਿਉਂਕਿ ਹਿੰਦੂਆਂ ਖਿਲਾਫ ਹੋ ਰਹੇ ਅਤਿਆਚਾਰ ਲਈ ਹਿੰਦੂਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਖਾਸ ਰਿਪੋਰਟ।
ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਹਨੂਮਾਨ ਗੜ੍ਹੀ ਮੰਦਿਰ ਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਦੀ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਪੰਜਾਬ ਦਾ ਕੋਈ ਐਸਾ ਸੰਗਠਨ ਨਹੀਂ ਜਿਹੜਾ ਨਾ ਸ਼ਾਮਲ ਹੋਇਆ ਹੋਵੇ। ਅੱਜ ਸਾਨੂੰ ਖੁਸ਼ੀ ਦੀ ਗੱਲ ਇਹ ਆ ਕਿ ਸਾਨੂੰ ਉਮੀਦ ਸੀ 300 ਬੰਦਾ, ਪਰ 500 ਬੰਦਾ ਇੱਥੇ ਪਹੁੰਚਣ ਤੇ ਅੱਜ ਜਿਹੜਾ ਮਿਸਾਲ ਹਿੰਦੂ ਜਾਗੋ ਜਿਹੜੀ ਆਪਾਂ ਨੇ ਲੁਧਿਆਣੇ ਤੋਂ ਸ਼ੁਰੂ ਕਰੀ ਸੀ, ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਾਅਦ ਅੱਜ ਫਗਵਾੜੇ ਪਹੁੰਚੀ ਆ। ਅੱਗੇ ਅਸੀਂ ਇਹ ਪਠਾਨਕੋਟ ਦੇ ਵਿੱਚ ਲਿਜਾ ਰਹੇ ਆ। ਸਾਨੂੰ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ, ਇਹ ਤੋਂ ਸਾਫ਼ ਪਤਾ ਚੱਲਦਾ ਵੀ ਇਸ ਸਰਕਾਰ ਤੋਂ ਹਿੰਦੂ ਜਿੰਨਾ ਪੀੜਤ ਆ, ਉਹ ਇੱਕ ਮੰਚ ਤੇ ਇਕੱਠਾ ਹੋ ਕੇ ਇਸ ਸਰਕਾਰ ਨੂੰ ਜਵਾਬ ਦੇਣ ਵਾਸਤੇ ਤਲਬ ਹੋ ਗਿਆ, ਕਿਉਂਕਿ ਜ਼ੁਲਮ ਇੰਨਾ ਵੱਧ ਚੁੱਕਿਆ, ਇੰਨੇ ਜ਼ਿਆਦਾ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਨੇ ਵੀ ਅੱਜ ਹਿੰਦੂ ਮਹਿਸੂਸ ਕਰਨ ਲੱਗ ਗਿਆ। ਅੱਜ ਵਪਾਰੀ ਵਰਗ ਇਹਨਾਂ ਤੋਂ ਤੰਗ ਹੈ, ਅੱਜ ਆਮ ਇਨਸਾਨ ਇਹਨਾਂ ਤੋਂ ਤੰਗ ਹੈ, ਅੱਜ ਦਿਹਾੜੀਦਾਰ ਤੰਗ ਹੈ, ਅੱਜ ਸਟੂਡੈਂਟ ਇਹਨਾਂ ਤੋਂ ਤੰਗ ਹੈ। ਅੱਜ ਪਤਾ ਚੱਲ ਗਿਆ ਵੀ ਬਦਲਾਵ ਜਿਹੜਾ ਉਹ ਐਡਾ ਮਾੜਾ ਆ ਗਿਆ ਵੀ ਇਹਨੂੰ ਬਦਲਣ ਵਾਸਤੇ ਅੱਜ ਹਿੰਦੂ ਇੱਕ ਤੱਤ ਤੇ ਇਕੱਠੇ ਹੋਏ ਨੇ। ਸਾਨੂੰ ਉਮੀਦ ਆ ਵੀ ਆਉਣ ਵਾਲੇ ਪੰਜਾਬ ਦੇ ਅਸੀਂ ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਇੱਕ ਇਕੱਠ ਕਰਕੇ ਹਿੰਦੂਆਂ ਦਾ ਇੱਕ ਐਡਾ ਬਹੁਮਤ, ਭਾਰੀ ਬਹੁਮਤ ਲੈ ਕੇ ਸਰਕਾਰ ਤੇ ਕਾਬੂ ਪਾਵਾਂਗੇ ਤੇ ਆਪਣੇ ਹੱਕ ਲੈ ਕੇ ਆਵਾਂਗੇ।
ਅੱਜ ਫਗਵਾੜਾ 'ਚ ਹੋਈ ਮੀਟਿੰਗ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਕੋਨਿਆਂ ਤੋਂ ਸਾਰੇ ਹੀ ਸਨਾਤਨ ਧਰਮ ਦੇ ਅਨੁਯਾਈ ਦੇ ਪ੍ਰਤੀਨਿਧੀ ਇੱਥੇ ਪਹੁੰਚੇ। ਫਗਵਾੜਾ ਟੀਮ ਵੱਲੋਂ ਸਾਰਿਆਂ ਦਾ ਹੀ ਹਾਰਦਿਕ ਸਵਾਗਤ ਹੈ ਕੀਤਾ ਸੀ ਔਰ ਧੰਨਵਾਦ ਵੀ ਕਰਦੇ ਨਾਲ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਜੋ ਅਸੀਂ ਪਲੈਨਿੰਗ ਬਣਾਈ ਆ, ਉਹਨੂੰ ਉਲੀਕਣ ਲਈ ਬਹੁਤ ਆਪਣਾ ਸਹਿਯੋਗ ਦਿੱਤਾ, ਯੋਗਦਾਨ ਦਿੱਤਾ। ਸਾਰਿਆਂ ਦਾ ਫੇਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ।